ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਵੀ ਬਹੁਤ ਅਹਿਮ ਸਵਾਲ ਨੇ। ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ ਕਿ ਪੰਜਾਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਜ਼ਿਲ੍ਹਾ ਅਤੇ ਸਟੇਟ ਡੈਲੀਗੇਟਾਂ ਦੀ ਚੋਣ ਹੋ ਰਹੀ ਹੈ। ਜਿੱਥੇ ਵੀ ਇਹ ਚੋਣ ਹੁੰਦੀ ਆ, ਉੱਥੇ ਟਕਸਾਲੀ ਅਕਾਲੀ ਪਰਿਵਾਰਾਂ ਦਾ ਹੜ੍ਹ ਆ ਜਾਂਦਾ। ਇਹਦੇ ਕੀ ਸੰਕੇਤ ਨੇ? ਸਭ ਤੋਂ ਪਹਿਲਾਂ ਤਾਂ ਇਹੀ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰੋ।
ਦੇਖੋ, ਪੰਜਾਬ ਦੀ ਸਿਆਸਤ ਬਹੁਤ ਵੱਡਾ ਮੋੜਾ ਤਾਂ ਲੈ ਹੀ ਚੁੱਕੀ ਹੈ ਔਰ ਹੁਣ ਜਿਹੜਾ ਰੁਝਾਨ ਦੇਖ ਰਹੇ ਹਾਂ, ਅੱਜ ਵੀ ਖਰੜ ਦੇ ਵਿੱਚ ਜ਼ਿਲ੍ਹਾ ਤੇ ਸਟੇਟ ਡੈਲੀਗੇਟਾਂ ਦੀ ਚੋਣ ਸੀ ਖਰੜ ਹਲਕੇ ਨਾਲ ਸੰਬੰਧਿਤ, ਔਰ ਤੁਸੀਂ ਵੇਖੋ ਉੱਥੇ ਵੀ ਬਹੁਤ ਸਾਰੇ ਟਕਸਾਲੀ ਪਰਿਵਾਰ ਪਹੁੰਚੇ। ਜਦੋਂ ਭਾਵੇਂ ਸਰਕਲ ਡੈਲੀਗੇਟ ਹੈ, ਭਾਵੇਂ ਜ਼ਿਲ੍ਹਾ ਤੇ ਭਾਵੇਂ ਸਟੇਟ ਡੈਲੀਗੇਟ ਹੈ, ਜਦੋਂ ਤੁਸੀਂ ਉਸ ਡੈਲੀਗੇਟ ਦੇ ਚੋਣ ਦੇ ਪ੍ਰੋਗਰਾਮ 'ਚ ਜਾਂਦੇ ਹੋ ਤੇ ਤੁਹਾਨੂੰ ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਉਹ ਪਰਿਵਾਰ ਪੰਜ ਮੈਂਬਰੀ ਕਮੇਟੀ ਦੀ ਭਰਤੀ ਕਰਦੇ ਰਹੇ ਨੇ ਜਿਹੜੇ ਧੁਰੋਂ ਅਕਾਲੀ ਨੇ, ਜਾਂ ਜਿਹਨੂੰ ਕਹਿੰਦੇ ਆ ਨਾ ਵੀ ਜਨਮ ਜਾਤ ਤੋਂ ਅਕਾਲੀ ਨੇ ਜਿਹੜੇ ਪਰਿਵਾਰ। ਔਰ ਜਿੰਨੀ ਵੱਡੀ ਗਿਣਤੀ 'ਚ ਉੱਥੇ ਬਜ਼ੁਰਗ ਆ ਰਹੇ ਨੇ, ਬਾਬੇ ਆ ਰਹੇ ਨੇ, ਇਹਦੇ ਤੋਂ ਇਹ ਸੰਕੇਤ, ਇਹ ਇਕੱਲੀ ਅੱਜ ਖਰੜ ਵਾਲੀ ਗੱਲ ਨਹੀਂ ਮੈਂ ਕਰ ਰਿਹਾ, ਕੱਲ੍ਹ ਸੰਤਾ ਸਿੰਘ ਉਮੈਦਪੁਰੀ ਸੀਗੇ ਆਪਣੇ ਮੁਕਤਸਰ ਸਾਹਿਬ, ਉਹਨਾਂ ਨੇ ਮੁਕਤਸਰ ਸਾਹਿਬ, ਲੰਬੀ, ਮਲੋਟ, ਤੁਸੀਂ ਦੇਖੋ ਜਿਹਨੂੰ ਬਾਦਲਾਂ ਦਾ ਗੜ੍ਹ ਕਿਹਾ ਜਾਂਦਾ ਹੈ, ਉੱਥੇ ਐਡੀ ਵੱਡੀ ਗਿਣਤੀ 'ਚ ਲੋਕਾਂ ਨੇ ਭਰਤੀ ਕੀਤੀ ਔਰ ਉੱਥੇ ਵੀ ਟਕਸਾਲੀ ਪਰਿਵਾਰ ਆਏ ਵੱਡੀ ਗਿਣਤੀ। ਇਹ ਸਿਲਸਿਲਾ ਲਗਾਤਾਰ ਹੀ ਚੱਲ ਰਿਹਾ ਹੈ। ਗੁਰਦਾਸਪੁਰ ਵੀ ਅਸੀਂ ਦੇਖਿਆ ਜਦੋਂ ਸੁੱਚਾ ਸਿੰਘ ਛੋਟੇਪੁਰ ਹੋਣੀ ਔਰ ਬੀਬੀ ਸਤਵੰਤ ਕੌਰ ਸੀਗੇ। ਸੰਕੇਤ ਇਹ ਹੈ ਇਹਦਾ ਨਿਚੋੜ ਇਹ ਹੈ ਕਿ ਜਿਹੜੇ ਲੋਕਾਂ ਨੂੰ ਲੱਗਦਾ ਸੀ ਕਿ ਸਿਰਫ ਪੰਜ ਲੀਡਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਮੇਟੀ ਦੇ ਥਾਪੇ ਗਏ ਨੇ, ਸੱਤਾਂ ਚੋਂ ਚਲੋ ਦੋ ਤਾਂ ਅਸਤੀਫੇ ਦੇ ਗਏ, ਵੀ ਇਹ ਪੰਜਾਂ ਨੇ ਭਰਤੀ ਕੀ ਕਰਨੀ ਹੈ। ਲੋਕ ਕਹਿੰਦੇ ਸੀ ਵੀ ਇਹਨਾਂ ਨੇ ਆਪਸ 'ਚ ਹੀ ਉਲਝ ਜਾਣਾ ਪ੍ਰਧਾਨਗੀ ਪਿੱਛੇ, ਇਹ ਉਲਝੇ ਨਹੀਂ। ਔਰ ਹੁਣ ਡੈਲੀਗੇਟ ਇਜਲਾਸ ਦੇ ਦੌਰਾਨ ਜਿਹੜੀ ਤਸਵੀਰ ਸਾਹਮਣੇ ਆ ਰਹੀ ਹੈ ਕਿ ਵੱਡੀ ਗਿਣਤੀ ਜਿਹੜੇ ਪੁਰਾਣੇ ਅਕਾਲੀ ਟਕਸਾਲੀ ਪਰਿਵਾਰ ਹੈ, ਉਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਵਾਲੀ ਕਮੇਟੀ ਨਾਲ ਆ ਕੇ ਖੜ੍ਹੇ ਹੋ ਗਏ। ਔਰ ਜਿਵੇਂ ਅੰਕੜੇ 15-16 ਲੱਖ ਦੀ ਭਰਤੀ ਹੋਣ ਦੇ ਅੰਕੜੇ ਤਾਂ ਆ ਹੀ ਰਹੇ ਨੇ, ਮਾੜਾ ਮੋਟਾ ਘੱਟ ਵੱਧ ਹੋ ਸਕਦੇ ਆ, ਔਰ ਹਜੇ ਹੋਰ ਵੀ ਭਰਤੀ ਆ ਰਹੀ ਹੈ, ਭਰਤੀ ਹਜੇ ਹੋ ਰਹੀ ਹੈ, ਕੀਤੀ ਜਾ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਇੱਕ ਬਹੁਤ ਵੱਡਾ ਜਿਹੜਾ ਟਕਸਾਲੀ ਅਕਾਲੀਆਂ ਦਾ ਸ਼ਿਫਟ ਹੈ, ਜਿਹੜੇ ਪੰਜਾਬ 'ਚ ਉਹ ਲੋਕ ਜਿਹੜੇ ਅਕਾਲੀ ਲਹਿਰ ਦੇ ਅਗਵਾਈ ਕਰਤਾ ਰਹੇ ਨੇ, ਜਿਨ੍ਹਾਂ ਨੇ punjab 'ਚ shiromani Akali Dal ਨੂੰ ਸੱਤਾ 'ਚ ਸਥਾਪਿਤ ਕਰਨ 'ਚ ਮਦਦ ਕੀਤੀ, ਲਗਭਗ ਉਹ ਵੱਡੀ ਗਿਣਤੀ ਸਾਰੇ akali ਪਰਿਵਾਰ ਪਿੰਡਾਂ ਦੇ, ਸ਼ਹਿਰਾਂ ਦੇ, ਉਹ ਪੰਜ ਮੈਂਬਰੀ ਕਮੇਟੀ ਵਾਲੇ ਪਾਲੇ 'ਚ ਆ ਕੇ ਖੜ੍ਹੇ ਹੋ ਗਏ ਨੇ। ਇਹ ਤਸਵੀਰ ਜਿਹੜੀ ਬਣੀ ਹੈ, ਇਸ ਤਸਵੀਰ ਨੇ ਸੰਕੇਤ ਨੇ ਜਿਹੜੇ ਉਹ ਸਾਫ਼ ਕਰ ਦਿੱਤੇ ਨੇ ਕਿ 11 ਤਰੀਕ ਨੂੰ ਪ੍ਰਧਾਨ ਚੁਣੇ ਜਾਂਦੇ ਹੀ ਇੱਕ ਵੱਡੀ ਪੋਲੀਟੀਕਲ ਸ਼ਕਤੀ ਦੇ ਤੌਰ ਤੇ akali dal ਦੀ ਪੁਨਰ ਸੁਰਜੀਤੀ ਹੋ ਜਾਣੀ ਹੈ punjab ਦੇ ਵਿੱਚ। ਔਰ ਇਹ ਸੰਕੇਤ ਦਰ ਸੰਕੇਤ ਹਰ ਜ਼ਿਲ੍ਹੇ 'ਚ, ਹੁਣ ਲੁਧਿਆਣੇ 'ਚ ਹੋਣੀ ਹੈ, ਹੁਣ ਸ਼ਹਿਰੀ ਹਲਕਿਆਂ ਦੇ ਵਿੱਚ ਵੀ ਨਾਲ ਨਾਲ ਜਿਹੜੇ ਡੈਲੀਗੇਟ ਦੀ ਚੋਣ ਹੋਣੀ ਹੈ। ਸੋ ਸ਼ਹਿਰਾਂ ਦੇ ਵਿੱਚ ਵੀ ਸਾਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਦਾ ਰੁਝਾਨ ਦੇਖਣ ਨੂੰ ਮਿਲੂਗਾ। ਹਾਲਾਂਕਿ ਬਹੁਤ ਸਾਰੇ ਜਿਹੜੇ ਅਰਧ ਸ਼ਹਿਰੀ ਇਲਾਕੇ ਹੈ, ਉੱਥੇ ਡੈਲੀਗੇਟਾਂ ਦੀ ਚੋਣ ਹੋਈ ਹੈ। ਖਰੜ ਵੀ ਅਰਧ ਸ਼ਹਿਰੀ ਇਲਾਕਾ ਹੀ ਹੈ, ਹੁਣ ਤਾਂ ਖਰੜ ਸ਼ਹਿਰੀ ਇਲਾਕਾ ਹੀ ਹੈ, ਔਰ ਉੱਥੇ ਵੀ ਟਕਸਾਲੀ ਪਰਿਵਾਰ ਆਏ। ਮੁਕਤਸਰ ਹੋ ਗਿਆ, ਲੰਬੀ ਹੋ ਗਿਆ, ਤੁਸੀਂ ਦੇਖੋ ਮੈਂ ਮਲੇਰਕੋਟਲੇ ਤੋਂ ਰਿਪੋਰਟਾਂ ਆਈਆਂ, ਅਹਿਮਦਗੜ੍ਹ ਤੋਂ ਰਿਪੋਰਟਾਂ ਆਈਆਂ, ਮੋਗੇ ਦੇ ਵਿੱਚ ਵੀ ਅਸੀਂ ਵੇਖਿਆ ਵੱਡੀ ਗਿਣਤੀ ਦੇ ਵਿੱਚ ਟਕਸਾਲੀ ਪਰਿਵਾਰ ਪੰਜ ਮੈਂਬਰੀ ਕਮੇਟੀ ਨਾਲ ਜੁੜੇ। ਇਹ ਜਿਹੜਾ ਸ਼ਿਫਟ ਹੈ ਨਾ akali ਆਈਡੀਓਲੋਜੀ ਦੇ ਨਾਲ ਜੁੜੇ ਪਰਿਵਾਰਾਂ ਦਾ, ਇਹ ਸ਼ਿਫਟ ਮਹੱਤਵਪੂਰਨ ਹੈ, ਕਿਉਂਕਿ ਜਿੰਨੀ ਦੇਰ ਅਸੀਂ ਇਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਦੇਖੀ 18 ਮਾਰਚ ਨੂੰ ਅਰਦਾਸ ਤੋਂ ਬਾਅਦ, ਮੈਂ ਲਗਾਤਾਰ ਇਹ ਵੇਖਣ ਦੀ ਕੋਸ਼ਿਸ਼ ਕਰਦਾ ਰਿਹਾ ਕਿ ਕੀ ਜਿਹੜਾ ਗਰਾਊਂਡ ਤੋਂ, ਜ਼ਮੀਨ ਤੋਂ akali ਪਰਿਵਾਰ ਹੈ, ਕਿ ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਦਾ ਹਿੱਸਾ ਬਣਦਾ। ਉਹ ਬਣ ਰਿਹਾ ਸੀ, ਉਹ ਬਣ ਰਿਹਾ ਸੀ। ਤੇ ਹੁਣ ਜਦੋਂ ਡੈਲੀਗੇਟਾਂ ਦੀ ਵਾਰੀ ਆਈ, ਤੁਸੀਂ ਵੇਖੋ ਬਹੁਤ ਜਗ੍ਹਾ ਤੇ ਤਾਂ ਬਜ਼ੁਰਗ ਬਾਬੇ ਸਾਡੇ ਡੈਲੀਗੇਟ ਬਣ ਰਹੇ ਨੇ। ਇਹ ਕਿੱਡੀ ਵੱਡੀ ਗੱਲ ਹੈ। ਔਰ ਜਿਹੜੀ ਡੈਲੀਗੇਟਾਂ ਦੀ ਚੋਣ ਹੋ ਰਹੀ ਹੈ, ਇੰਨੀ ਪਾਰਦਰਸ਼ੀ ਤਰੀਕੇ ਨਾਲ ਹੋ ਰਹੀ ਹੈ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਹੋ ਰਹੀ ਹੈ। ਕਿਸੇ ਵੀ ਜ਼ਿਲ੍ਹੇ 'ਚ, ਕਿਸੇ ਵੀ ਹਲਕੇ 'ਚ ਹਜੇ ਤੱਕ ਡੈਲੀਗੇਟਾਂ ਦੀ ਚੋਣ ਨੂੰ ਲੈ ਕੇ ਕੋਈ ਵੈਰ ਵਿਰੋਧ ਦੇਖਣ ਨੂੰ ਨਹੀਂ ਕਿਤੇ ਮਿਲਿਆ। ਇਹ ਤਸਵੀਰ ਉੱਕਰ ਰਹੀ ਹੈ ਜਿਹੜੀ punjab ਦੀ ਸਿਆਸਤ ਦੀ। ਮੈਂ ਜਿਵੇਂ ਪਹਿਲਾਂ ਵੀ ਕਿਹਾ ਦੋ ਸ਼ਬਦ ਕਿ 11 ਤਰੀਕ ਨੂੰ ਇੱਕ ਬਿਲਕੁਲ ਨਵੀਂ ਪੋਲੀਟੀਕਲ ਤਾਕਤ ਦੇ ਤੌਰ ਤੇ akali dal ਪੁਨਰ ਸੁਰਜੀਤ ਹੋਣਾ, ਜਦੋਂ ਪ੍ਰਧਾਨ ਦਾ ਐਲਾਨ ਹੋਣਾ 11 ਅਗਸਤ ਨੂੰ। ਸੋ ਬੜੇ ਦਿਲਚਸਪ ਸਥਿਤੀ 'ਚ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਇਹ ਭਰਤੀ ਹੈ, ਇਹ ਅੱਗੇ ਵਧ ਰਹੀ ਹੈ, ਔਰ ਜਿਹੜਾ ਉਦੇਸ਼ ਹੈ ਭਰਤੀ ਚੋਂ ਨਵੀਂ ਲੀਡਰਸ਼ਿਪ ਦੇਣ ਦਾ, ਉਸ ਉਦੇਸ਼ ਦੀ ਪੂਰਤੀ ਹੁੰਦੀ ਵੀ ਸਾਨੂੰ ਨਜ਼ਰ ਆ ਰਹੀ ਹੈ। ਮਨਦੀਪ ਜੀ, ਇਹ punjab ਦੀ ਸਿਆਸਤ ਦੇ ਵਿੱਚ ਇੱਕ ਨਵੇਂ ਯੁੱਗ ਦਾ ਅਸੀਂ ਕਹਿ ਸਕਦੇ ਹਾਂ ਕਿ ਆਗਾਜ਼ ਹੈ, ਜਿਹੜਾ ਉਵੇਂ ਹੀ ਉਦੋਂ ਹੀ ਹੋ ਗਿਆ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀ, ਤੇ ਹੁਣ ਉਸ ਆਗਾਜ਼ ਨੂੰ ਅਸੀਂ ਅੰਜਾਮ ਤੇ ਜਾਂਦੇ ਨੂੰ ਦੇਖ ਰਹੇ ਹਾਂ। ਔਰ ਇਹ ਬੜਾ ਇਸ ਗੱਲੋਂ ਮਨ ਨੂੰ ਤਸੱਲੀ ਹੁੰਦੀ ਹੈ ਕਿ punjab ਨੂੰ ਇਸ ਤਰ੍ਹਾਂ ਦੀ ਲੀਡਰਸ਼ਿਪ ਜ਼ਰੂਰ ਮਿਲਣੀ ਚਾਹੀਦੀ ਹੈ ਜਿਹੜੀ ਅਸਲ 'ਚ punjab ਦੀ ਹੋ ਕੇ ਰਵੇ ਤੇ punjab ਦੇ ਲਈ ਆਪਣੀ ਜਿੰਦ ਜਾਨ ਵਾਰਨ ਨੂੰ ਤਿਆਰ ਰਵੇ।
ਡੱਲਾ ਜੀ, ਸ਼੍ਰੀਨਗਰ ਦੇ ਵਿੱਚ ਜਿਹੜਾ ਮਰਿਆਦਾ ਉਲੰਘਣਾ ਦਾ ਮਾਮਲਾ ਸਾਹਮਣੇ ਆਇਆ, ਉਹ ਮਾਮਲਾ ਪੂਰੀ ਤਰ੍ਹਾਂ ਨਾਲ ਭਖ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਹਰਜੋਤ ਬੈਂਸ ਨੂੰ, ਕੈਬਨਿਟ ਮੰਤਰੀ ਨੇ ਜਿਹੜੇ, ਉਹਨਾਂ ਨੂੰ ਤਲਬ ਕੀਤਾ। ਡੱਲਾ ਜੀ, ਇਸ ਮਾਮਲੇ ਤੇ ਤੁਹਾਡੀ ਟਿੱਪਣੀ ਕੀ ਹੈ?
ਦੇਖੋ, ਇਹ ਮਾਮਲਾ ਬਹੁਤ ਵੱਡਾ ਬਣ ਗਿਆ ਮਰਿਆਦਾ ਉਲੰਘਣਾ ਦਾ, ਕਿਉਂਕਿ punjab ਸਰਕਾਰ ਵੱਲੋਂ, ਖਾਸ ਤੌਰ ਤੇ ਭਾਸ਼ਾ ਵਿਭਾਗ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਦੇ ਸ਼ਹੀਦੀ ਸ਼ਤਾਬਦੀ ਦੇ ਦੁਬਾਰੇ ਲੈ ਮਨਦੀਪ ਜੀ, ਇਹ ਮਾਮਲਾ ਬਹੁਤ ਵੱਡਾ ਬਣ ਗਿਆ। ਭਾਸ਼ਾ ਵਿਭਾਗ ਵੱਲੋਂ ਇੱਕ ਸਮਾਗਮ ਕਰਾਇਆ ਗਿਆ ਸੀ ਸ਼੍ਰੀਨਗਰ ਦੇ ਵਿੱਚ 2 ਦਿਨ ਦਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਸਮਾਗਮਾਂ ਦੀ ਸ਼ੁਰੂਆਤ ਇੱਕ ਤਰੀਕੇ ਨਾਲ ਹੋ ਰਹੀ ਹੈ ਔਰ ਇਹ ਇੱਕ ਧਾਰਮਿਕ ਸਮਾਗਮ ਕਰਾਇਆ ਗਿਆ ਸੀ ਭਾਸ਼ਾ ਵਿਭਾਗ ਵੱਲੋਂ। ਹੁਣ ਇੱਥੇ ਜਿਹੜਾ ਮੁੱਦਾ ਭਖ ਗਿਆ ਕਿ ਗਾਇਕ ਸੀ ਜਿਹੜਾ ਬੀਰ ਸਿੰਘ, ਜਿਸ ਤਰ੍ਹਾਂ ਉਹਨੇ ਨਾਚ ਗਾਣੇ ਦੀ ਪੇਸ਼ਕਾਰੀ ਕਰਤੀ, ਸਿੱਧੇ ਤੌਰ ਤੇ ਮਰਿਆਦਾ ਦੀ ਉਲੰਘਣਾ ਹੋਈ ਔਰ ਜਿਸ ਨੇ ਵੀ ਇਹ ਤਸਵੀਰਾਂ ਵੇਖੀਆਂ, ਹਰ ਕਿਸੇ ਦਾ ਮਨ ਚਿੰਤਿਤ ਹੋਇਆ ਕਿ ਕੀ ਸੱਚਮੁੱਚ ਇਸ ਤਰ੍ਹਾਂ ਦੀ ਗਲਤੀ ਕੀਤੀ ਜਾ ਸਕਦੀ ਹੈ ਇੱਕ ਧਾਰਮਿਕ ਸਮਾਗਮ ਦੇ ਵਿੱਚ, ਜਿਸ ਬਾਰੇ ਪਤਾ ਹੈ ਕਿ ਉਹਦਾ ਵਿਸ਼ਾ ਕੀ ਹੈ, ਸਭ ਨੂੰ ਪਤਾ ਸੀ ਵਿਸ਼ਾ ਕੀ ਹੈ। ਔਰ ਜਦੋਂ ਪੇਸ਼ਕਾਰੀ ਸ਼ੁਰੂ ਹੋਈ, ਉਦੋਂ ਭਾਸ਼ਾ ਵਿਭਾਗ ਦੇ ਅਫਸਰਾਂ ਨੇ ਕਿਉਂ ਨਹੀਂ ਰੋਕਿਆ? ਉਹਨਾਂ ਨੂੰ ਤਾਂ ਪਤਾ ਸੀ ਨਾ। ਅਗਰ ਬੀਰ ਸਿੰਘ ਕਹਿ ਰਿਹਾ ਹੈ ਕਿ ਮੇਰੇ ਸਾਥੀਆਂ ਨੇ, ਟੀਮ ਨੇ ਮੈਨੂੰ ਦੱਸਿਆ ਨਹੀਂ ਸੀ, ਗਲਤੀ ਹੋ ਗਈ, ਉਹ ਗਲਤੀ ਮੰਨਦਾ ਬੀਰ ਸਿੰਘ। ਉਹ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਇਆ, ਮਾਫੀ ਮੰਗੀ, ਜਥੇਦਾਰ giani kuldeep singh gadgaj ਨੂੰ ਮਾਫੀਨਾਮਾ ਸੌਂਪਿਆ ਔਰ 1 ਤਰੀਕ ਨੂੰ ਇਕੱਤਰਤਾ ਹੈ ਧਾਰਮਿਕ ਮਸਲੇ ਵਿਚਾਰਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਔਰ 1 ਅਗਸਤ ਨੂੰ ਹੀ ਸੱਦ ਲਿਆ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੱਤਰ ਜਾਰੀ ਕਰ ਦਿੱਤੇ ਗਏ ਨੇ, ਜਿਹੜੀਆਂ ਖਬਰਾਂ ਆ ਰਹੀਆਂ ਨੇ, ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਉਹਨਾਂ ਨੂੰ ਔਰ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਉਹਨਾਂ ਨੂੰ, ਇਹਨਾਂ ਦੋਵਾਂ ਨੂੰ ਹੀ ਸੱਦਿਆ ਗਿਆ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ। ਇਹ ਕਿਹਾ ਜਾ ਰਿਹਾ ਹੈ giani kuldeep singh gadgaj ਵੱਲੋਂ, ਜਿਹੜੀਆਂ ਉਹਨਾਂ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ ਨੇ, ਕਿ ਨਾ ਤਾਂ punjab ਸਰਕਾਰ ਨੇ, ਨਾ ਸੰਬੰਧਿਤ ਮੰਤਰੀ ਨੇ ਔਰ ਨਾ ਭਾਸ਼ਾ ਵਿਭਾਗ ਨੇ ਖੁੱਲ੍ਹ ਕੇ ਇਸ ਮਾਮਲੇ ਤੇ ਕਿਸੇ ਤਰ੍ਹਾਂ ਦਾ ਆਪਣਾ ਮਾਫੀਨਾਮੇ ਦਾ ਪ੍ਰਤੀਕਰਮ ਨਹੀਂ ਦਿੱਤਾ ਗਿਆ। ਹਾਲਾਂਕਿ ਮੈਂ ਸੁਣ ਰਿਹਾ ਸੀ ਜਸਵੰਤ ਸਿੰਘ ਜ਼ਫਰ ਨੂੰ, ਜਿਹੜੇ ਡਾਇਰੈਕਟਰ ਨੇ ਭਾਸ਼ਾ ਵਿਭਾਗ ਦੇ, ਉਹਨਾਂ ਨੇ ਕੱਲ੍ਹ ਇੱਕ ਟੈਲੀਵਿਜ਼ਨ ਚੈਨਲ ਤੇ ਜ਼ਰੂਰ ਬੋਲਿਆ। ਜਦੋਂ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਅਗਰ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਲੱਗੀ ਹੈ ਤੇ ਅਸੀਂ ਮਾਫੀ ਚਾਹੁੰਦੇ ਹਾਂ, ਸਾਡਾ ਉਦੇਸ਼ ਇਹ ਨਹੀਂ ਸੀ। ਨਿਸ਼ਚਿਤ ਤੌਰ ਤੇ ਉਦੇਸ਼ ਇਹ ਨਹੀਂ ਸੀ, ਪਰ ਜਿਹੜੀ ਕੁਤਾਹੀ ਹੈ, ਉਹ ਕੁਤਾਹੀ ਦਾ ਵਾਪਰਨਾ ਇਸ ਗੱਲ ਵੱਲ ਸੰਕੇਤ ਹੈ ਕਿ ਭਾਸ਼ਾ ਵਿਭਾਗ ਨੇ ਬਹੁਤ ਗੰਭੀਰਤਾ ਦੇ ਨਾਲ ਇਸ ਪ੍ਰੋਗਰਾਮ ਨੂੰ, ਇਸ ਧਾਰਮਿਕ ਸੈਮੀਨਾਰ ਦਾ ਪ੍ਰਬੰਧ ਨਹੀਂ ਕੀਤਾ। ਔਰ ਹਜੇ ਵੀ ਇਹ ਜ਼ਰੂਰੀ ਹੈ, ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, ਕਿਉਂਕਿ ਜਦੋਂ punjab ਸਰਕਾਰ ਨੇ ਫੈਸਲਾ ਕੀਤਾ ਹੈ, ਬਿਲਕੁਲ ਸਭ ਨੂੰ ਮਨਾਉਣ ਦਾ ਹੱਕ ਹੈ ਸ਼ਹੀਦੀ ਸ਼ਤਾਬਦੀ, ਪਰ ਸ਼ਹੀਦੀ ਸ਼ਤਾਬਦੀ ਹੈ, ਇੱਥੇ ਗਿੱਧੇ ਭੰਗੜੇ ਨਹੀਂ ਚੱਲਣੇ। ਇੱਥੇ ਤੁਸੀਂ ਗੁਰੂ ਸਾਹਿਬ ਦੀ ਕੁਰਬਾਨੀ ਦਾ ਜ਼ਿਕਰ ਕਰੋ, ਉਹਦੇ ਤੋਂ ਪ੍ਰੇਰਨਾਦਾਇਕ ਗੱਲਾਂ ਕਰੋ, ਉਹਦੇ ਤੇ ਤੁਸੀਂ ਸੈਮੀਨਾਰ ਕਰੋ, ਗੁਰੂ ਸਾਹਿਬਾਨਾਂ ਦੀ ਫਿਲਾਸਫੀ ਲੋਕਾਂ ਤੱਕ ਜਾਵੇ, ਬੱਚਿਆਂ ਤੱਕ ਜਾਵੇ, ਉਹਨਾਂ ਦੀਆਂ ਸਿੱਖਿਆਵਾਂ ਅੱਗੇ ਜਾਣ ਦੁਨੀਆ 'ਚ। ਇਹ ਸਾਰੀਆਂ ਗੱਲਾਂ ਤਾਂ ਠੀਕ ਹੈ। ਅਗਰ ਤੁਸੀਂ ਗਾਇਕਾਂ ਨੂੰ ਬੁਲਾਉਣਾ ਹੈ ਤੇ ਉਹ ਸਿਰਫ ਧਾਰਮਿਕ ਪ੍ਰੋਗਰਾਮ ਕਰਨ, ਇਹ ਨਹੀਂ ਵੀ ਉੱਥੇ ਗਿੱਧੇ, ਨਾਚ, ਭੰਗੜੇ ਹੋਣ। ਉਹਦਾ ਇਤਰਾਜ਼ ਹਰ ਕੋਈ ਕਰ ਰਿਹਾ। ਹੁਣ ਸਰਕਾਰ ਨੂੰ ਮੈਂ ਅੱਗੇ ਵੀ ਕਿਹਾ ਸੀ ਕਿ ਸਰਕਾਰ ਜਦੋਂ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਹੈ, ਬਿਲਕੁਲ ਕੋਈ ਵੀ ਮਨਾ ਸਕਦਾ ਹੈ, ਸ਼ਹੀਦੀ ਸ਼ਤਾਬਦੀ ਨੂੰ ਕੋਈ ਵੀ ਮਨਾ ਸਕਦਾ ਹੈ ਮਰਿਆਦਾ ਦੇ ਨਾਲ, ਪਰ ਉਹਦੇ ਲਈ ਸਰਕਾਰ ਨੂੰ ਜ਼ਰੂਰੀ ਸੀ ਕਿ ਸਰਕਾਰ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੀ ਕਮੇਟੀ ਦਾ ਐਲਾਨ ਕਰਦੀ, ਜਿਹੜੀਆਂ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਰਹੇਜ਼ ਕਰਨਾ ਪੰਜਾਬ ਦੀ ਸਰਕਾਰ ਨੇ, ਤੇ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਨਾਲ ਸੰਪਰਕ ਕੀਤਾ ਜਾ ਸਕਦਾ ਜਿਨ੍ਹਾਂ ਦਾ ਪ੍ਰਬੰਧ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਹਿਤ ਨਹੀਂ ਹੈ, ਜਾਂ ਹੋਰ ਸਿੱਖ ਬੁੱਧੀਜੀਵੀ ਤੇ ਵਿਦਵਾਨ ਉਹਨਾਂ ਦੀ ਕੋਈ ਆਜ਼ਾਦਾਨਾ ਕਮੇਟੀ punjab ਸਰਕਾਰ ਬਣਾ ਦੇ ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਇਸ ਤਰ੍ਹਾਂ ਦੇ ਸਮਾਗਮ ਕੀਤੇ ਜਾਣ। ਔਰ ਤੁਸੀਂ ਮਨਦੀਪ ਜੀ ਦੇਖੋ, ਅੱਜ punjab ਦੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਡਾਕਟਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਫੇਰ ਅਪੀਲ ਕੀਤੀ ਹੈ ਸਰਕਾਰ ਨੂੰ ਕਿ ਅਸੀਂ ਪਹਿਲਾਂ ਹੀ ਕਹਿ ਰਹੇ ਸੀ ਕਿ ਇਹ ਅਗਰ ਸਰਕਾਰ ਨੇ ਇਸ ਤਰੀਕੇ ਦੇ ਸਮਾਗਮ ਕਰਨੇ ਹੈ ਤੇ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਅੱਗੇ ਵਧੇ। ਉਹਨਾਂ ਨੇ ਫੇਰ ਅਪੀਲ ਕੀਤੀ ਹੈ ਕਿ ਸਰਕਾਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਲਾਹ ਮਸ਼ਵਰਾ ਵਿਚਾਰ ਕਰਕੇ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਬਾਰੇ ਸੋਚੇ, ਪੁਨਰ ਵਿਚਾਰ ਕਰੇ। ਉਹ ਕਹਿੰਦੇ ਇਹ ਕੰਮ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਰੂਪ 'ਚ ਸਰਕਾਰ ਮਦਦ ਕਰੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਧਾਰਮਿਕ ਸਮਾਗਮਾਂ ਨੂੰ ਪ੍ਰਬੰਧਿਤ ਕਰੇ ਤਾਂ ਕਿ ਕਿਸੇ ਤਰ੍ਹਾਂ ਦੀ ਅੱਗਿਓਂ ਕੁਤਾਹੀ ਨਾ ਹੋਵੇ। ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਜਿਹੜਾ ਇਹ ਪੱਖ ਆਇਆ, ਇਹ ਵੀ ਸੁਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਰਜਿੰਦਰ ਸਿੰਘ ਧਾਮੀ ਹੋਣਾਂ ਦੀ ਇੱਕ ਵਾਰੀ ਗੱਲ ਸੁਣ ਲਈਏ।
ਆਪਾਂ ਦੇਖ ਰਹੇ ਹਾਂ ਭਈ ਜਿਹੜਾ ਪਿਛਲੇ ਦਿਨੀ ਸ਼੍ਰੀਨਗਰ ਵਿਖੇ punjab ਦੇ ਭਾਸ਼ਾ ਵਿਭਾਗ ਤੇ ਮੰਤਰੀ ਸਾਹਿਬ ਸ੍ਰੀ ਸਰਦਾਰ ਹਰਜੋਤ ਬੈਂਸ ਵੱਲੋਂ ਉਹ ਉੱਥੇ 2 ਦਿਨ ਆਪ ਵੀ ਹਾਜ਼ਰ ਰਹੇ ਤੇ ਫਿਰ ਕੀ ਸ਼ਰਧਾਂਜਲੀ ਭੇਟ ਕੀਤੀ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਹੋ ਜਿਹੀਆਂ ਆਪਾਂ ਫਿਰ ਸਮਾਗਮ ਮਨਾਵਾਂਗੇ ਗੁਰਮਤਿ ਦੀ ਉਲੰਘਣਾ ਕਰਕੇ। ਇਹ ਤਾਂ ਸ਼ਤਾਬਦੀ ਆ, ਉੱਦਾਂ ਉਂਝ ਵੀ ਨਹੀਂ ਜੇ ਕਿਸੇ ਗੁਰੂ ਸਾਹਿਬ ਦਾ ਕੋਈ ਗੁਰਪੁਰਬ ਆ, ਕੋਈ ਹੋਰ ਆ, ਤੇ ਤਾਂ ਵੀ ਨਹੀਂ ਇਹ ਕੀਤਾ ਜਾ ਸਕਦਾ, ਤੇ ਗੁਰਮਤਿ ਦੀ ਘੋਰ ਉਲੰਘਣਾ ਆ। ਤੇ ਹੁਣ ਉਹ ਘੋਰ ਉਲੰਘਣਾ ਉੱਥੇ ਹੋਈ ਤੇ ਫਿਰ ਮੈਂ ਜਿਹੜਾ ਖਾਲਸਾ ਕਹਿੰਦਾ ਸੀ ਕਿ ਗੁਰਮਤਿ ਦੇ ਸਮਾਗਮ, ਧਾਰਮਿਕ ਸਮਾਗਮ, ਸਰਕਾਰਾਂ ਕੁਤਾਹੀ ਹੋ ਜਾਂਦੀਆਂ ਕਈ ਵਾਰੀ, ਮੈਂ ਰੂਲ ਆਊਟ ਨਹੀਂ ਕਰਦਾ, ਪਰ ਮੈਂ ਅੱਜ ਵੀ ਇਹਨਾਂ ਨੂੰ ਇੱਥੋਂ ਬੇਨਤੀ ਕਰਦਾ ਕਿ ਵਕਾਰ ਦਾ ਸਵਾਲ ਨਾ ਬਣਾਓ, ਕੌਣ ਮੋਹਰੇ ਆ ਕੌਣ ਪਿੱਛੇ ਇਹ ਸਵਾਲ ਨਾ ਬਣਾਓ, ਟਕਰਾਅ ਵਾਲੀ ਸਿਚੁਏਸ਼ਨ punjab ਸਰਕਾਰ ਨਾ ਲਿਆਵੇ। ਸਗੋਂ ਅਸੀਂ ਅੱਜ ਵੀ ਚਾਈਂ ਚਾਈਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਬੇਨਤੀ ਵੀ ਜਾ ਕੇ ਕਰਾਂਗੇ, ਸੱਦਾ ਪੱਤਰ ਵੀ ਦਿਆਂਗੇ ਕਿ ਜਿੰਨੇ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਆ, ਚਾਹੇ ਸੈਮੀਨਾਰ ਆ, ਚਾਹੇ ਨਗਰ ਕੀਰਤਨ ਆ, ਚਾਹੇ ਵੱਡੇ ਸਮਾਗਮ 23, 24, 25 ਦੇ, ਉਹਨਾਂ ਸਮਾਗਮਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰੋ। ਜੀ ਆਇਆਂ ਕਹਿੰਦੇ ਆ, ਚਾਈਂ ਚਾਈਂ ਜਿੰਨੇ ਵੀ ਆਉਣਗੇ ਸਾਰਿਆਂ ਨੂੰ ਜੀ ਆਇਆਂ। ਪਰ ਜੇ ਆਪਾਂ ਇੱਕ ਸਮਾਗਮ ਦੀ ਸ਼ੁਰੂਆਤ ਅੱਜ ਕੀਤੀ ਆ ਤੇ ਆਉਂਦੀਆਂ ਜਨਰੇਸ਼ਨਾਂ ਨੂੰ ਕੀ ਇਹ ਵੀ ਆਪਾਂ ਸੱਦਾ ਦੇਵਾਂਗੇ?
ਔਰ ਅਸੀਂ ਗੱਲ ਸੁਣੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ, ਕਈ ਗੱਲਾਂ ਉਹਨਾਂ ਨੇ ਕੀਤੀਆਂ। ਉਹ ਕਹਿੰਦੇ, ਬਾਰ-ਬਾਰ ਕਹਿ ਰਹੇ ਨੇ ਕਿ ਸਰਕਾਰ ਆਪਣੀ ਗਲਤੀ ਸਵੀਕਾਰੇ, ਜਿਵੇਂ ਬੀਰ ਸਿੰਘ ਨੇ ਆਪਣੀ ਗਲਤੀ ਮੰਨੀ ਹੈ, ਸਰਕਾਰ ਵੀ ਆਪਣੀ ਗਲਤੀ ਸਵੀਕਾਰੇ ਔਰ ਟਕਰਾਅ ਦੀ ਸਥਿਤੀ ਨਹੀਂ ਬਣਨੀ ਚਾਹੀਦੀ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਹਰਜੋਤ ਸਿੰਘ ਬੈਂਸ ਦੇ ਜਿਹੜਾ ਭਾਸ਼ਾ ਵਿਭਾਗ ਦਾ ਇਹ ਸਮਾਗਮ ਸੀ, ਉਸ ਖਦਸ਼ੇ ਨੂੰ ਸੱਚ ਕਰ ਵਿਖਾਇਆ ਕਿ ਕੋਈ ਨਾ ਕੋਈ ਕੁਤਾਹੀ ਹੋ ਸਕਦੀ ਹੈ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਭਾਸ਼ਾ ਵਿਭਾਗ ਦੇ ਇਸ ਪ੍ਰੋਗਰਾਮ 'ਚ ਜਿਹੜੀ ਇਹ ਕੁਤਾਹੀ ਹੋਈ ਹੈ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦਾ ਮੌਕਾ ਮਿਲਿਆ ਜਿਹੜਾ ਖਦਸ਼ਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਪੁਗਾਇਆ ਸੀ। ਦੇਖੋ, ਜਿਹੜੀਆਂ ਇਸ ਤਰੀਕੇ ਦੀਆਂ ਮਹਾਨ ਸ਼ਤਾਬਦੀਆਂ ਨੇ, ਭਾਵੇਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਸਰਕਾਰ ਹੈ, ਟਕਰਾਅ ਨਹੀਂ ਹੋਣਾ ਚਾਹੀਦਾ। ਮਨਾ ਕੋਈ ਵੀ ਸਕਦਾ ਹੈ, ਸ਼ਤਾਬਦੀਆਂ ਸ਼ਹੀਦੀ ਸ਼ਤਾਬਦੀਆਂ ਨੇ, ਪਰ ਜੇ ਸਰਕਾਰਾਂ ਨੇ ਇਸ ਤਰੀਕੇ ਦੇ ਪ੍ਰਬੰਧ ਕਰਨੇ ਨੇ, ਬਿਲਕੁਲ ਕਰਨ, ਪਰ ਉਹਦੇ ਲਈ ਉਹ ਵੀ ਚਾਹੇ ਆਜ਼ਾਦਾਨਾ ਕਮੇਟੀਆਂ ਬਣਾ ਲੈਣ, ਕਿਸੇ ਨਾ ਕਿਸੇ ਦੀ ਅਗਵਾਈ ਲੈਣ, ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਉਹਨਾਂ ਨੇ ਨਹੀਂ ਲੈਣੀ ਤਾਂ। ਇਹ ਬੜਾ ਜ਼ਰੂਰੀ ਹੈ ਤਾਂ ਕਿ ਹਜੇ ਤਾਂ ਬਹੁਤ ਸਾਰੇ ਸਮਾਗਮ ਨੇ ਜਿਹੜੇ ਹੋਣੇ ਨੇ, ਇਹ ਬੜਾ ਜ਼ਰੂਰੀ ਹੈ ਕਿ ਸਰਕਾਰ ਵੀ ਇਸ ਪਾਸੇ ਗੌਰ ਕਰੇ, ਕੋਈ ਈਗੋ ਨਹੀਂ ਕਿਸੇ ਨੂੰ ਰੱਖਣੀ ਚਾਹੀਦੀ।
ਉਧਰ ਡੱਲਾ ਜੀ, ਕੈਪਟਨ ਅਮਰਿੰਦਰ ਨੇ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਟਵੀਟ ਕੀਤਾ ਅਤੇ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਕੈਪਟਨ ਅਮਰਿੰਦਰ ਤੇ ਹਮਲਾਵਰ ਹੋ ਗਈ। ਕੈਪਟਨ ਅਮਰਿੰਦਰ ਨੇ ਟਵੀਟ ਦੇ ਵਿੱਚ ਕੀ ਕਿਹਾ, ਇਹ ਮਾਮਲਾ ਵੀ ਜ਼ਰੂਰ ਸਾਂਝਾ ਕਰਿਓ।
ਦੇਖੋ, ਕੈਪਟਨ ਅਮਰਿੰਦਰ ਨੇ ਆਪਣੇ ਟਵੀਟ 'ਚ ਕਿਹਾ ਕਿ ਇੱਕ ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭੰਡਿਆ। ਉਹ ਕਹਿੰਦੇ ਵੀ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਆ ਉਹ punjab 'ਚ ਨਹੀਂ ਹੁੰਦੀ ਸੀ, ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ, ਉਹਨਾਂ ਦਾ ਭਾਵ ਲਿਖਣ ਦਾ ਇਹ ਸੀ। ਫਿਰ ਉਹ ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਨਾਲ ਜਿਸ ਤਰੀਕੇ ਦੀ ਅਣਮਨੁੱਖੀ ਹਰਾਸਮੈਂਟ ਕੀਤੀ ਜਾ ਰਹੀ ਹੈ ਜਾਂ ਤਸ਼ੱਦਦ ਕੀਤੀ ਜਾ ਰਹੀ ਹੈ, ਸੋ ਕੈਪਟਨ ਅਮਰਿੰਦਰ ਦਾ ਇਹ ਮੰਨਣਾ ਹੈ ਕਿ ਬਿਕਰਮ ਸਿੰਘ ਮਜੀਠੀਏ ਤੇ ਜਿਹੜੀ ਕਾਰਵਾਈ ਹੋ ਰਹੀ ਹੈ ਉਹਨੂੰ ਬਦਲਾਖੋਰੀ ਦੀ ਕਾਰਵਾਈ ਦੇ ਤੌਰ ਤੇ ਉਹ ਦੇਖ ਰਹੇ ਨੇ। ਹਾਲਾਂਕਿ ਕੈਪਟਨ ਅਮਰਿੰਦਰ ਦਾ ਜਦੋਂ ਸ਼ਾਸਨ ਸੀ punjab 'ਚ, ਉਦੋਂ ਬਿਕਰਮ ਸਿੰਘ ਮਜੀਠੀਏ ਤੇ ਕੇਸ ਨਹੀਂ ਸੀ ਦਰਜ ਕੀਤਾ ਗਿਆ।
ਬਿਕਰਮ ਮਜੀਠੀਆ ਤੇ ਕੇਸ ਦਰਜ ਕੀਤਾ ਗਿਆ ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਬਣਦੇ ਨੇ। ਉਸ ਤੋਂ ਬਾਅਦ 20 ਨਵੰਬਰ 2021, ਉਦੋਂ ਬਿਕਰਮ ਸਿੰਘ ਮਜੀਠੀਏ ਤੇ NDPS act ਦੇ ਵਿੱਚ ਕੇਸ ਦਰਜ ਕੀਤਾ ਗਿਆ, ਜਿਹਨੂੰ ਅਸੀਂ ਆਮ ਤੌਰ ਤੇ ਕਹਿ ਦਿੰਦੇ ਹਾਂ ਕਿ ਨਸ਼ਿਆਂ ਦੇ ਖਿਲਾਫ ਜਿਹੜਾ ਕਾਨੂੰਨ ਹੈ, ਉਹ ਕੇਸ ਦਰਜ ਕੀਤਾ ਗਿਆ। ਹੁਣ ਕੈਪਟਨ ਅਮਰਿੰਦਰ ਸਿੰਘ ਪਿਛਲੇ ਕਈ ਦਿਨਾਂ ਤੋਂ ਬਹੁਤੇ ਸਰਗਰਮ ਨਹੀਂ ਸੀ। ਕੋਈ ਖਾਸ ਦਿਨ ਤਿਉਹਾਰ ਹੁੰਦਾ ਹੈ ਤੇ ਕੈਪਟਨ ਅਮਰਿੰਦਰ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੰਦੇ ਨੇ, ਪਰ ਇਹਨਾਂ ਨੇ ਕੱਲ ਉਚੇਚੇ ਤੌਰ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਟਵੀਟ ਪਾ ਕੇ ਕੈਪਟਨ ਅਮਰਿੰਦਰ ਨੇ ਭੜਾਸ ਕੱਢੀ। ਦੇਖੋ, ਸਵਾਲ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਤੇ ਖੜੇ ਹੁੰਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਸਾਰੇ ਮਸਲਿਆਂ ਦੇ ਉੱਤੇ ਅੱਖਾਂ ਬੰਦ ਰੱਖੀਆਂ, ਪਰ ਇਹ ਵੀ ਨਾਲ ਗੱਲ ਹੈ ਇੱਕ ਜਿਹਦੀ ਮੈਨੂੰ ਤਾਰੀਫ ਕਰਨੀ ਬਣਦੀ ਹੈ। ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੇ ਵਿੱਚ ਕਈ ਤਰ੍ਹਾਂ ਦੀ ਖੁੱਲ੍ਹ ਸੀ। ਜਦੋਂ sukhbir badal ਦਾ ਰਾਜ ਸੀ, ਉਦੋਂ ਵੀ ਮੀਡੀਆ ਨੂੰ ਖੁੱਲ੍ਹ ਨਹੀਂ ਸੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹੁਣ ਵੀ ਇਹ ਇਲਜ਼ਾਮ ਲੱਗਦੇ ਨੇ ਕਿ ਮੀਡੀਆ ਨੂੰ ਖੁੱਲ੍ਹ ਨਹੀਂ। ਕੈਪਟਨ ਅਮਰਿੰਦਰ ਦਾ ਜਦੋਂ ਰਾਜ ਸੀ punjab 'ਚ, ਉਦੋਂ ਕੈਪਟਨ ਅਮਰਿੰਦਰ ਵੇਲੇ ਮੀਡੀਆ ਨੂੰ ਇੰਨੀ ਖੁੱਲ੍ਹ ਨਹੀਂ ਸੀ। ਕੈਪਟਨ ਅਮਰਿੰਦਰ ਦਾ ਵੀ ਇੱਕ ਮੀਡੀਆ ਸਲਾਹਕਾਰ ਸੀ ਜਿਹਦੇ ਤੇ ਇਲਜ਼ਾਮ ਲੱਗਦੇ ਸੀ ਕਿ ਉਹ ਮੀਡੀਆ ਨੂੰ ਕੰਟਰੋਲ ਕਰਕੇ ਰੱਖਦੇ ਆ। ਦੇਖੋ, ਮੀਡੀਆ ਤਾਂ ਉਹ ਮਹਿਕਮਾ ਹੈ, ਪੱਤਰਕਾਰ ਉਹ ਮਹਿਕਮਾ ਹੈ, ਹਰ ਕਿਸੇ ਨੂੰ ਲੱਗਦਾ ਹੈ ਵੀ ਇਹਨਾਂ ਨੂੰ ਕੰਟਰੋਲ ਕਰਕੇ ਰੱਖੀਏ, ਵੀ ਇਹ ਸਾਡੇ ਹੱਕ 'ਚ ਹੀ ਬੋਲਣ, ਅਗਰ ਕੋਈ ਸਾਡੇ ਖਿਲਾਫ ਗੱਲ ਆਉਂਦੀ ਹੈ ਤੇ ਇਹ ਸਾਡਾ ਲਿਹਾਜ਼ ਕਰਨ। ਅਜਿਹਾ ਹੁੰਦਾ ਨਹੀਂ। ਸੋ ਜਿਹੜੇ ਇਮਾਨਦਾਰ ਪੱਤਰਕਾਰ ਨੇ, ਹੌਲੀ ਹੌਲੀ ਉਹ ਆਪਣੀ ਗੱਲ ਕਹਿ ਜਾਂਦੇ ਨੇ ਕਿਸੇ ਨਾ ਕਿਸੇ ਰੂਪ 'ਚ। ਕੋਈ ਵੀ ਸਰਕਾਰ ਹੋਵੇ, ਕੈਪਟਨ ਅਮਰਿੰਦਰ ਦਾ ਰਾਜ ਹੋਵੇ, akali dal ਦਾ ਰਾਜ ਹੋਵੇ ਜਾਂ ਬੀਜੇਪੀ ਜਾਂ ਹੁਣ ਆਮ ਆਦਮੀ ਪਾਰਟੀ ਦਾ ਵੀ ਸਰਕਾਰ ਹੈ, ਜਿਹੜੇ ਨਿਰਪੱਖ ਪੱਤਰਕਾਰ ਨੇ ਉਹ ਸਰਕਾਰ ਨੂੰ ਸ਼ੀਸ਼ਾ ਆਪਣੇ ਗੱਲਾਂ ਗੱਲਾਂ 'ਚ ਦਿਖਾ ਜਾਂਦੇ ਆ। ਹਾਂ, ਠੀਕ ਹੈ, ਸਰਕਾਰਾਂ ਦੀਆਂ ਕੈਪਟਨ ਅਮਰਿੰਦਰ ਵੇਲੇ ਵੀ, akali ਬੀਜੇਪੀ ਵੇਲੇ ਵੀ ਔਰ ਹੁਣ ਵੀ ਚੰਗੇ ਕੰਮ ਵੀ ਹੁੰਦੇ ਨੇ ਸਰਕਾਰਾਂ ਵੇਲੇ। ਮੁੱਖ ਮੰਤਰੀ ਜਿਹੜੇ ਚੰਗੇ ਕੰਮ ਕਰਦੇ ਨੇ, ਜ਼ਰੂਰ ਉਹ ਵੀ ਲੋਕਾਂ ਦੇ ਵਿੱਚ ਜਾਣੇ ਚਾਹੀਦੇ ਨੇ ਤੇ ਜਿਹੜੇ ਕੰਮ ਕਮੀਆਂ ਵਾਲੇ ਨੇ, ਜ਼ਰੂਰ ਉਹਨਾਂ ਨੂੰ ਉਜਾਗਰ ਕੀਤਾ ਜਾਣਾ ਚਾਹੀਦਾ। ਜਿਵੇਂ ਮੈਂ ਹਰ ਮੰਚ ਤੇ ਜਿਹੜੀ ਲੈਂਡ ਪੂਲਿੰਗ ਦੀ ਸਕੀਮ ਹੈ, ਮੈਂ ਉਹਦੇ ਹੱਕ 'ਚ ਨਹੀਂ ਆ। ਇਸ ਸਕੀਮ ਨੂੰ ਅਗਰ ਆਮ ਆਦਮੀ ਪਾਰਟੀ ਨੇ ਨਾ ਵਾਪਸ ਲਿਆ ਤੇ ਇਹ ਆਮ ਆਦਮੀ ਪਾਰਟੀ ਲਈ ਗਲੇ ਦੀ ਹੱਡੀ ਬਣ ਸਕਦੀ ਹੈ ਯੋਜਨਾ, ਔਰ ਅਸੀਂ ਦੇਖ ਵੀ ਰਹੇ ਹਾਂ। ਹੁਣ ਇਹ ਪਤਾ ਨਹੀਂ ਆਮ ਆਦਮੀ ਪਾਰਟੀ ਦੇ ਲੀਡਰ ਇਹਦੇ ਬਾਰੇ ਕੀ ਸੋਚਣਗੇ ਇਸ ਸਕੀਮ ਬਾਰੇ। ਅਗਰ ਬੀਜੇਪੀ ਦੀ ਤਰ੍ਹਾਂ ਜ਼ਿੱਦ ਕਰਕੇ ਇਸੇ ਸਕੀਮ ਤੇ ਖੜੇ ਰਹਿਣਗੇ ਤੇ ਨੁਕਸਾਨ ਕਰਾਉਣਗੇ ਆਪਣਾ। ਚਲੋ, ਬਾਕੀ ਆਉਣ ਵਾਲੇ ਦਿਨਾਂ 'ਚ punjab ਦੇ ਲੋਕਾਂ ਨੇ ਤੈਅ ਕਰ ਦੇਣਾ। ਪਰ ਜਿਹੜਾ ਇਹ ਮਸਲਾ ਹੈ ਕੈਪਟਨ ਅਮਰਿੰਦਰ ਵਾਲਾ, ਕੈਪਟਨ ਅਮਰਿੰਦਰ ਤੇ ਇਹ ਇਲਜ਼ਾਮ ਲੱਗਦੇ ਰਹੇ ਨੇ ਕੈਪਟਨ ਅਮਰਿੰਦਰ ਤੇ ਵੀ ਕਿ ਕੈਪਟਨ ਅਮਰਿੰਦਰ ਨੇ ਨਸ਼ਿਆਂ ਦੇ ਕਾਰੋਬਾਰੀਆਂ ਤੇ ਓਨੀ ਕਾਰਵਾਈ ਨਹੀਂ ਕੀਤੀ ਜਿੰਨੀ ਕੀਤੀ ਜਾਣੀ ਚਾਹੀਦੀ ਹੈ। ਰੇਤ ਮਾਫੀਆ, ਸ਼ਰਾਬ ਮਾਫੀਆ ਕੈਪਟਨ ਦੇ ਰਾਜ 'ਚ ਵੀ ਰਿਹਾ, ਪਰ ਫਿਰ ਵੀ ਕੈਪਟਨ ਦੇ ਰਾਜ ਦੇ ਵਿੱਚ ਵਿਰੋਧੀਆਂ ਨੂੰ ਇਸ ਤਰ੍ਹਾਂ ਨਾਲ ਟਾਰਗੇਟ ਨਹੀਂ ਕੀਤਾ ਜਾਂਦਾ ਸੀ ਜਿਵੇਂ ਜਾਂ ਤਾਂ ਅਕਾਲੀਆਂ ਦੇ ਰਾਜ 'ਚ ਕੀਤਾ ਜਾਂਦਾ ਰਿਹਾ ਜਾਂ ਹੁਣ ਵੀ ਵਿਰੋਧੀਆਂ ਨੂੰ ਜਿਵੇਂ ਟਾਰਗੇਟ ਕੀਤਾ ਜਾਂਦਾ ਹੈ। ਇਹ ਨਹੀਂ ਹੋਇਆ, ਜਿਵੇਂ ਅਸੀਂ ਬਹੁਤ ਸਾਰੀਆਂ ਉਦਾਹਰਨਾਂ ਹਮੇਸ਼ਾ ਅਕਸਰ ਦੇਖਦੇ ਹੀ ਹਾਂ ਪਿਛਲੇ ਦਿਨਾਂ ਦੇ ਵਿੱਚ। ਹੁਣ ਸਵਾਲ ਆ ਗਿਆ, ਕੈਪਟਨ ਨੇ ਜਿਹੜਾ ਕਹਿਤਾ ਬਿਕਰਮ ਮਜੀਠੀਏ ਨੂੰ ਕਿ ਉਹਦੇ ਤੇ ਤਸ਼ੱਦਦ ਅਣਮਨੁੱਖੀ ਹੋ ਰਿਹਾ ਜਾਂ ਹਰਾਸਮੈਂਟ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਏ ਦੀ, ਆਮ ਆਦਮੀ ਪਾਰਟੀ ਹਮਲਾਵਰ ਹੋ ਗਈ ਕੈਪਟਨ ਅਮਰਿੰਦਰ ਤੇ ਵੀ ਕੈਪਟਨ ਅਮਰਿੰਦਰ ਕਿਵੇਂ ਬੋਲ ਪਿਆ ਇਹ ਗੱਲਾਂ। bhagwant mann ਨੇ ਵੀ ਟਵੀਟ ਕਰਤਾ। bhagwant mann ਕਹਿੰਦੇ, ਕੈਪਟਨ ਸਾਹਿਬ, ਅੱਜ ਤੁਹਾਨੂੰ ਡਰੱਗ ਤਸਕਰਾਂ ਦੇ ਮਾਨਵ ਅਧਿਕਾਰਾਂ ਦੀ ਚਿੰਤਾ ਹੋ ਗਈ। ਜਦੋਂ ਲੋਕਾਂ ਦੇ ਪੁੱਤ ਤੁਹਾਡੇ ਅਤੇ ਤੁਹਾਡੇ ਭਤੀਜੇ ਦੇ ਰਾਜ ਵਿੱਚ ਤੜਫ ਤੜਫ ਕੇ ਮਰ ਰਹੇ ਸੀ, ਉਸ ਵੇਲੇ ਤੁਸੀਂ ਮਹਿਫਲਾਂ 'ਚ ਬੈਠੇ ਸੀ। ਹੁਣ punjab ਨੂੰ ਤੁਹਾਡੇ ਸਾਰਿਆਂ ਦੇ ਦੋਗਲੇ ਚਿਹਰਿਆਂ ਦਾ ਪਤਾ ਲੱਗ ਗਿਆ, ਪਰ ਅਫਸੋਸ ਬਹੁਤ ਕੁਝ ਗਵਾ ਕੇ। ਭਾਜਪਾ ਹੁਣ ਤੁਹਾਡੇ ਬਿਆਨ ਨੂੰ ਨਿੱਜੀ ਕਹਿ ਕੇ ਖਹਿੜਾ ਛੁਡਾਏਗੀ। ਗੁਟਕਾ ਸਾਹਿਬ ਜੀ ਦੀ ਸਹੁੰ ਕਿੱਥੇ ਗਈ? ਸੋ ਦੇਖੋ, ਸਵਾਲ bhagwant mann ਨੇ ਵੀ ਚੱਕ ਤੇ ਕੈਪਟਨ ਅਮਰਿੰਦਰ ਤੇ ਵੀ ਤੁਸੀਂ ਤਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਗੱਲ ਵੀ ਠੀਕ ਹੈ, ਪਰ ਬਾਅਦ ਚ ਕੈਪਟਨ ਅਮਰਿੰਦਰ ਨੇ ਇੰਨਾ ਕੁ ਕਹਿ ਕੇ ਗੱਲ ਨਿਬੇੜਤੀ ਵੀ ਅਸੀਂ ਨਸ਼ਿਆਂ ਦਾ ਲੱਕ ਤੋੜਤਾ। ਮੈਂ ਉਦੋਂ ਵੀ ਕਹਿੰਦਾ ਸੀ ਵੀ ਇਹ ਕੋਈ ਗੱਲ ਜਿਹੀ ਨਹੀਂ ਬਣੀ ਵੀ ਨਸ਼ਿਆਂ ਦਾ ਲੱਕ ਤੋੜਤਾ, ਵੀ ਨਸ਼ਿਆਂ ਦਾ ਲੱਕ ਲੱਗਿਆ ਕਿੱਥੇ ਹੁੰਦਾ ਪਹਿਲਾਂ ਇਹ ਦੱਸੋ। ਨਸ਼ਿਆਂ ਦਾ ਲੱਕ ਤੋੜਤਾ ਵੀ ਤੁਸੀਂ ਮੁਹਾਵਰਾ ਵਰਤ ਕੇ ਉਸ ਪੂਰੇ ਮੁੱਦੇ ਨੂੰ ਆਪਣੇ ਗਲੋਂ ਲਾਹਤਾ ਵੀ ਮੈਂ ਤਾਂ ਨਸ਼ਿਆਂ ਦਾ ਲੱਕ ਤੋੜਤਾ, ਵੀ ਹੁਣ ਮੈਨੂੰ ਨਾ ਕਹੀਓ ਵੀ ਮੈਂ ਨਸ਼ਿਆਂ ਤੇ ਕਾਰਵਾਈ ਨਹੀਂ ਕੀਤੀ। ਸੋ ਇਹ ਗੱਲ ਕੈਪਟਨ ਦੀ ਪਸੰਦ ਨਹੀਂ ਸੀ ਆਈ ਉਦੋਂ ਲੋਕਾਂ ਨੂੰ। ਉਸੇ ਗੱਲ ਨੂੰ ਆਧਾਰ ਬਣਾਇਆ bhagwant mann ਨੇ, ਕੈਪਟਨ ਅਮਰਿੰਦਰ ਤੇ ਮੋੜਵਾਂ ਹਮਲਾ ਕੀਤਾ ਔਰ ਬਿਕਰਮ ਮਜੀਠੀਏ ਦਾ ਸਮਰਥਨ ਕੀਤਾ ਕੈਪਟਨ ਨੇ, ਹਮਦਰਦੀ ਕੀਤੀ ਹੈ ਤੇ bhagwant mann ਨੇ ਲਿਖਤਾ ਚਾਚਾ ਭਤੀਜਾ। ਸੋ ਇੱਕ ਤਰੀਕੇ ਨਾਲ ਇਹ ਸਿਆਸਤ ਭਖ ਗਈ। ਇਕੱਲਾ bhagwant mann ਨਹੀਂ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਬੁਲਾਰੇ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਮੰਤਰੀ, ਸਾਬਕਾ ਮੰਤਰੀ ਮੈਂ ਸੁਣ ਰਿਹਾ ਸੀ ਜਿਹੜੇ ਉਹ kuldeep ਧਾਲੀਵਾਲ ਹੈ, ਉਹ ਵੀ ਕੈਪਟਨ ਅਮਰਿੰਦਰ ਤੇ ਹਮਲਾਵਰ ਹੋਏ ਨੇ। ਸੋ ਇਹ ਗੱਲ ਹੁਣ ਸਿਆਸੀ ਬਣ ਗਈ। ਬਿਕਰਮ ਮਜੀਠੀਆ ਬਾਰੇ ਤਾਂ ਸਾਨੂੰ ਪਤਾ ਹੀ ਹੈ ਕਿ ਕੱਲ੍ਹ ਅਦਾਲਤ ਦੇ ਵਿੱਚ ਉਹਨਾਂ ਦੇ ਖਿਲਾਫ ਵਿਜੀਲੈਂਸ ਬਿਊਰੋ ਨੇ ਆਪਣਾ ਜਵਾਬ ਸੌਂਪਤਾ ਤੇ ਹੁਣ 30 ਜੁਲਾਈ ਨੂੰ ਮਜੀਠੀਏ ਦੀ ਜ਼ਮਾਨਤ ਦੀ ਸੁਣਵਾਈ ਹੈ। ਔਰ akali dal ਨਾਲ ਜੁੜੇ ਜਿਹੜੇ ਮਜੀਠੀਏ ਦੇ ਵਕੀਲ ਨੇ, ਉਹਨਾਂ ਨੂੰ ਇਹ ਖਦਸ਼ਾ ਹੈ ਕਿ ਮਜੀਠੀਏ ਤੇ ਕਿਤੇ ਹੋਰ ਨਵਾਂ ਪਰਚਾ ਨਾ ਦੇ ਦੇਣ, ਝੂਠਾ ਪਰਚਾ ਨਾ ਦੇ ਦੇਣ। ਸੋ ਅਰਸ਼ਦੀਪ ਕਲੇਰ ਹੈ, ਉਹਨਾਂ ਨੇ ਵੀ ਆਪਣਾ ਇੱਕ ਬਿਆਨ ਜਾਰੀ ਕੀਤਾ ਹੈ। ਉਹ ਵੀ ਨਾਰਾਜ਼ ਨੇ bhagwant mann ਦੀ ਸਰਕਾਰ ਤੋਂ। ਸਰਕਾਰ ਅਕਾਲੀਆਂ ਤੋਂ ਨਾਰਾਜ਼ ਹੈ, akali ਸਰਕਾਰ ਤੋਂ ਨਾਰਾਜ਼ ਨੇ ਤੇ 30 ਜੁਲਾਈ ਨੂੰ ਮਜੀਠੀਏ ਦੀ ਜ਼ਮਾਨਤ ਤੇ ਫੈਸਲਾ ਹੈ ਤੇ 2 ਅਗਸਤ ਨੂੰ ਮਜੀਠੀਏ ਦੀ ਬੈਰਕ ਤੇ ਗੱਲਬਾਤ ਹੋਣੀ ਹੈ। ਸੋ 30 ਜੁਲਾਈ ਨੂੰ ਜ਼ਮਾਨਤ ਅਗਰ ਹੋ ਗਈ ਤੇ ਸਿਆਸਤ ਹੋਰ ਦਿਲਚਸਪ ਹੋਣੀ ਹੈ, ਔਰ ਅਗਰ 30 ਜੁਲਾਈ ਨੂੰ ਜ਼ਮਾਨਤ ਹੋ ਜਾਂਦੀ ਹੈ ਤੇ ਆਪ ਦੀ ਸਰਕਾਰ ਕੋਈ ਨਵਾਂ ਪਰਚਾ ਦਰਜ ਕਰਕੇ ਬਿਕਰਮ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਫਿਰ ਸਿਆਸਤ ਹੋਰ ਭਖ ਜਾਣੀ ਹੈ। ਸੋ ਕੰਮ ਸਿਆਸੀ ਹੈ, ਇਹ ਕੰਮ ਇਸੇ ਤਰ੍ਹਾਂ ਭਾਂਬੜ ਮੱਚਦੇ ਰਹਿਣਗੇ ਸਿਆਸੀ।
ਦੇਖੋ, ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਡਰੱਗ ਤੇ ਕਾਰਵਾਈਆਂ ਨੂੰ ਲੈ ਕੇ ਫੇਸਬੁੱਕ ਉੱਤੇ ਪੋਸਟ ਪਾ ਰਹੇ ਨੇ। ਮੈਂ ਮੁੱਖ ਮੰਤਰੀ bhagwant mann ਸਾਹਿਬ ਨੂੰ ਸਿੱਧਾ ਚੈਲੰਜ ਕਰਦਾ ਕਿ ਨਾ ਤਾਂ ਦੱਸੋ ਡਰੱਗ ਉੱਤੇ ਕਾਰਵਾਈ ਕੀਤੀ ਕਿਹੜੀ ਹੈ, ਕਿਉਂਕਿ ਅਦਾਲਤਾਂ ਦੇ ਵਿੱਚ ਆਪਾਂ ਗੱਲਾਂ ਕਰਦੇ ਆਮਦਨ ਤੋਂ ਵੱਧ ਜਾਇਦਾਦ ਦੀਆਂ, ਫੇਸਬੁੱਕਾਂ ਤੇ ਆ ਕੇ ਆਪਾਂ ਕਹਿੰਦੇ ਜੀ ਡਰੱਗ ਤੇ ਕਾਰਵਾਈ ਕਰਤੀ। ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਹਿੰਦੁਸਤਾਨ ਦੀ ਉਹ ਪਹਿਲੀ ਸਰਕਾਰ ਬਣੀ ਹੈ ਜਿਹਨੂੰ ਹਾਈ ਕੋਰਟ ਨੇ ਕਿਹਾ ਕਿ ਐਦਾਂ ਲੱਗ ਰਿਹਾ ਕਿ ਨਸ਼ਾ ਸਰਕਾਰ ਵਕਾਰੀ ਹੈ। ਤੁਹਾਡੇ ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਗਈ ਹੈ ਔਰ ਹੁਣੀ ਪਰਸੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹਾਈ ਕੋਰਟ ਨੇ ਫੇਰ ਦੁਬਾਰਾ ਤੁਹਾਡੀ ਸਰਕਾਰ ਤੇ ਟਿੱਪਣੀ ਕੀਤੀ ਹੈ, ਉਹ ਗੱਲਾਂ ਦਾ ਜਵਾਬ ਦਿਓ। ਐਵੇਂ ਫੇਸਬੁੱਕ ਪੋਸਟਾਂ ਪਾ ਕੇ ਡਰੱਗ ਦੇ ਉੱਤੇ ਕਾਰਵਾਈ ਨਹੀਂ ਹੋ ਜਾਣੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਹਰ ਮਸਲੇ ਤੇ ਸਿਆਸਤ ਕੀਤੀ ਹੈ। ਬੇਅਦਬੀਆਂ ਤੇ ਕਾਰਵਾਈ ਕਰਨ ਦੀ ਗੱਲ ਕਹਿ ਕੇ ਬੇਅਦਬੀਆਂ ਨੂੰ, ਗੁਰੂ ਸਾਹਿਬ ਦੀ ਬੇਅਦਬੀ ਨੂੰ ਸਿਆਸੀ ਪੌੜੀ ਬਣਾ ਕੇ ਸੱਤਾ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਬਚਾਇਆ ਕਿਹਨੂੰ? ਨਰੇਸ਼ ਯਾਦਵ ਨੂੰ, ਜਿਹਨੂੰ ਅਦਾਲਤ ਨੇ ਕਿਹਾ ਕਿ ਬੇਅਦਬੀਆਂ ਦਾ ਦੋਸ਼ੀ ਹੈ। ਆਮ ਆਦਮੀ ਪਾਰਟੀ ਨੇ ਅਦਾਲਤ ਦੇ ਵਿੱਚ ਉਹ ਕੇਸ ਤੱਕ ਵਾਪਸ ਲੈਣਾ ਚਾਹਿਆ। ਇਸ ਤਰੀਕੇ ਆਪਾਂ ਕਹਿੰਦੇ ਹਾਂ ਜੀ ਅਸੀਂ ਬੇਅਦਬੀਆਂ ਤੇ ਕਾਰਵਾਈ ਕਰਤੀ। ਫਿਰ ਗੱਲ ਕਰ ਲਓ ਕਰਪਸ਼ਨ ਦੀ। ਕਰਪਸ਼ਨ ਤੇ ਵਿਜੇ ਸਿੰਗਲੇ ਦੇ ਖਿਲਾਫ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਆਪ ਵੀਡੀਓ ਪਾਈ ਸੀ। ਤੁਸੀਂ ਤਾਂ ਕਹਿੰਦੇ ਸੀ ਮੇਰਾ ਇੱਕ ਮੁੱਖ ਮੰਤਰੀ ਕਰਪਸ਼ਨ ਕਰ ਰਿਹਾ, ਮੈਂ ਉਹਦੀ ਵੀਡੀਓ ਬਣਾ ਲਈ ਹੈ, ਹੁਣ ਮੈਂ ਕਾਰਵਾਈ ਕਰੂੰ। ਤੇ ਅਦਾਲਤ 'ਚ ਤੁਸੀਂ ਉੱਥੋਂ ਵੀ ਯੂ ਟਰਨ ਲੈ ਗਏ। ਤੁਹਾਨੂੰ ਪਤਾ ਅਦਾਲਤ ਦੇ ਵਿੱਚ ਤੁਹਾਡੀ ਸਰਕਾਰ ਨੇ ਤੇ ਤੁਸੀਂ ਹੁਣ ਕਹਿੰਦੇ ਹੋ ਕਿ ਨਹੀਂ ਜੀ ਵਿਜੇ ਸਿੰਗਲਾ ਬੇਕਸੂਰ ਹੈ। ਕੀ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਵੀਡੀਓ ਖੁਰਦ-ਬੁਰਦ ਕਰਤੀ? ਮਤਲਬ ਡਰੱਗ, ਬੇਅਦਬੀ, ਕਰਪਸ਼ਨ, ਇਹ ਤਿੰਨੇ ਮੁੱਦਿਆਂ ਨੂੰ ਜ਼ੋਰ ਸ਼ੋਰ ਨਾਲ ਪ੍ਰਚਾਰਨ ਵਾਲੀ ਤੁਹਾਡੀ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ, ਤੁਸੀਂ ਤਾਂ ਤਿੰਨੋਂ ਮੁੱਦਿਆਂ ਉੱਤੇ ਫੇਲ ਸਾਬਤ ਹੋ ਗਏ।
ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਹੀ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਮਨਦੀਪ ਸਿੰਘ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।